ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ। ਖੇਤ ਦੇ ਵਿੱਚ ਪਰਾਲੀ ਵਾਹੁਣ 'ਚ ਲਗਾਤਾਰ ਇਹਨਾਂ ਦਾ ਦੂਸਰਾ ਸਾਲ ਆ ਤੇ ਪਿੰਡ ਸਲੌਦੀ, ਬਲਾਕ ਸਮਰਾਲਾ। ਮੈਂ ਗੱਲ ਕਰਦਾ ਸਾਡੇ ਅਗਾਂਹਵਧੂ ਕਿਸਾਨ ਸਰਦਾਰ ਗੁਰਪ੍ਰੀਤ ਸਿੰਘ, ਪੁੱਤਰ ਸੰਤੋਖ ਸਿੰਘ, ਪਿੰਡ ਸਲੌਦੀ। ਤੇ ਇਹਨਾਂ ਨੂੰ ਪੁੱਛਦੇ ਆ ਵੀ ਕਿੰਨਾ ਕੁ ਖਰਚਾ ਵੱਧਦਾ ਤੇ ਕਿੰਨਾ ਕੁ ਫਾਇਦਾ ਹੁੰਦਾ ਪਰਾਲੀ ਵਿੱਚ ਵਾਹੁਣ ਦਾ। ਸਤਿ ਸ਼੍ਰੀ ਅਕਾਲ ਜੀ ਗੁਰਪ੍ਰੀਤ ਜੀ।
ਸਤਿ ਸ਼੍ਰੀ ਅਕਾਲ।
ਗੁਰਪ੍ਰੀਤ ਜੀ, ਇਹ ਜਿਹੜਾ ਪਰਾਲੀ ਦਾ ਪ੍ਰਬੰਧਨ ਵਿੱਚ ਵਾਹੁਣ ਲੱਗੇ ਹੋ, ਕਿੰਨੇ ਸਾਲ ਹੋ ਗਏ ਜੀ?
ਦੂਜਾ ਸਾਲ ਹੈ ਸਰ ਸਾਡਾ ਵਾਹੁੰਦੇ ਨੂੰ।
ਤੇ ਗੱਠਾਂ ਗੁੱਠਾਂ ਨਹੀਂ ਪਿੰਡ ਬਲ ਰਹੀਆਂ?
ਗੱਠਾਂ ਬਹੁਤ ਜ਼ਿਆਦਾ, ਐਤਕੀ ਤਾਂ ਗੱਠਾਂ ਵਾਲੇ ਮਗਰ ਮਗਰ ਫਿਰਦੇ ਨੇ ਜੀ।
ਫਿਰ ਬਣਾ ਕਿਉਂ ਨਹੀਂ ਰਹੇ ਤੁਸੀਂ?
ਨਹੀਂ ਸਰ, ਗੱਠਾਂ ਵਾਲਾ ਕੰਮ ਲੋਟ
ਕਿਉਂ ਡੀਜ਼ਲ ਫੂਕਦੇ ਹੋ ਇੰਨਾ? ਲੋਕ ਕਹਿੰਦੇ ਨੇ ਵੀ ਡੀਜ਼ਲ ਫੂਕਦੇ ਹੋ।
ਨਹੀਂ ਜੀ ਨਹੀਂ, ਜਿਹੜਾ ਪਰਾਲੀ ਵਿੱਚ ਵਾਹੀ ਗਈ, ਇਹਦੇ ਨਾਲ ਜੀ ਜਾਨ ਪੈਂਦੀ ਹੈ ਜੀ ਖੇਤਾਂ 'ਚ। ਆਉਣ ਵਾਲੇ ਸਮੇਂ ਜਿਵੇਂ ਆਲੂ ਬੜਾ ਵਧੀਆ ਨਿਕਲਦਾ ਜੀ।
ਅੱਛਾ ਜੀ।
ਜਾਣੀ ਗਾਹਾਂ ਨੂੰ ਡਾਈ ਦੀ ਮਾਤਰਾ ਘੱਟ ਜਾਣੀ ਜੀ ਇਹ ਵਿੱਚ।
ਠੀਕ ਹੈ।
ਤੇ ਜੀ ਇੱਕ ਖੇਤ ਪੋਲਾ ਰਹਿੰਦਾ, ਇੱਕ ਪਾਣੀ ਬੜੀ ਛੇਤੀ ਸੁੱਕਦਾ ਆਲੂਆਂ 'ਚ ਜੀ।
ਓਕੇ।
ਹਾਂਜੀ, ਤੇ ਟਾਈਮ ਤਾਂ ਚਲੋ ਮਾੜਾ ਮੋਟਾ ਜ਼ਿਆਦਾ ਲੱਗਦਾ, ਵੈਸੇ ਗੱਠਾਂ ਵੀ 4-5 ਦਿਨ ਪਈਆਂ ਹੀ ਰਹਿੰਦੀਆਂ ਨੇ ਜੀ। ਇਹ ਆਪਣੇ ਆਲੇ ਦੁਆਲੇ ਦੋਸਤਾਂ ਨੂੰ ਦੇਖ ਕੇ ਹੀ ਪਤਾ ਲੱਗਿਆ ਜੀ ਵੀ ਵਧੀਆ ਚੀਜ਼ ਹੈ ਜੀ।
ਤੇ ਝਾੜ ਤੁਸੀਂ ਜਿਵੇਂ ਪਿਛਲੇ ਸਾਲ ਵੀ ਕੁਝ ਰਕਬਾ ਕੀਤਾ ਸ਼ੁਰੂ, ਝਾੜ 'ਚ ਕਿੰਨਾ ਕੁ ਫਰਕ ਨਜ਼ਰ ਆਇਆ?
ਝਾੜ 'ਚ ਹੈਗਾ ਸਰ ਫਰਕ ਆ, ਜਿਵੇਂ ਹੁਣ ਪਰਾਲੀ ਵਿੱਚ ਖੇਤ ਵੱਧ, ਆਪਣੇ ਆਲੂ ਵੱਧ ਆ। ਹਾਂਜੀ। ਫੁੱਲਦਾ ਜੀ ਹੈਗਾ, 5-7, 10-10, 15 ਗੱਟੂਆਂ ਦਾ ਫਰਕ ਪਿਆ। ਜਿਹੜੇ ਕਈ ਸਾਲਾਂ ਤੋਂ ਕਰ ਰਹੇ ਨੇ ਜੀ, ਉਹਨਾਂ ਦੇ ਤਾਂ ਜ਼ਿਆਦਾ ਜੀ, ਜਿਹੜੇ ਸੁਣਨ ਚ ਆਇਆ, ਸਾਡੇ ਹੁਣ ਪਤਾ ਲੱਗੂਗਾ।
ਉਹਦੇ ਨਾਲ ਉਹ ਨਾ ਜੈਵਿਕ ਮਾਦਾ ਹੌਲੀ ਹੌਲੀ ਵੱਧਦਾ। ਹਾਂਜੀ, ਹਾਂਜੀ। ਜਿਹੜਾ ਆਰਗੈਨਿਕ ਕਾਰਬਨ ਵਧਣਾ ਜੀ, ਉਹਨੇ ਹੀ ਝਾੜ ਵਧਾਉਣਾ ਤੇ ਇਹਦੀ ਵਾਟਰ ਹੋਲਡਿੰਗ ਕਪੈਸਿਟੀ ਬੇਮੌਸਮੀ ਬਾਰਿਸ਼ ਤੋਂ ਪਰਾਲੀ ਬਹੁਤ ਬਚਾਉਂਦੀ ਹੈ।
ਹਾਂਜੀ, ਬਹੁਤ ਜ਼ਿਆਦਾ ਬਚਾਉਂਦੀ ਹੈ, ਪਾਣੀ ਨਾਲ ਦੀ ਨਾਲ ਸੁੱਕਿਆ ਜਾਂਦਾ ਜੀ।
ਆਪਣੇ ਪਿੰਡ 'ਚ ਮੈਂ ਸਲੌਦੀ ਦੀ ਗੱਲ ਕਰਾਂ ਜੀ, ਕਿੰਨੇ ਪਰਸੈਂਟ ਲੋਕ ਗੱਠਾਂ ਬਣਾਉਣੀਆਂ ਛੱਡ ਗਏ, ਪਰਾਲੀ ਨੂੰ ਅੱਗ ਲਾਉਣਾ ਛੱਡ ਗਏ?
ਸਰ ਜੀ, 50% ਤੋਂ ਉੱਪਰ ਜਾ ਰਿਹਾ ਜੀ ਕੰਮ ਇਸ ਵਾਰ।
ਠੀਕ ਹੈ ਜੀ।
ਹਾਂਜੀ ਹਾਂ, ਅੱਗਾਂ ਉੱਗ ਤਾਂ ਲੱਗ ਨਹੀਂ ਰਹੀਆਂ, ਗੱਠਾਂ ਤਾਂ ਉਹੀ ਚੁਕਾ ਰਿਹਾ ਜੀ, ਕੋਈ ਮਾੜਾ ਮੋਟਾ ਸੰਦ ਆਪਣਾ ਹੈ ਹੀ ਨਹੀਂ। ਹਾਂਜੀ। ਜਿਨ੍ਹਾਂ ਕੋਲ ਵੱਡੇ ਸੰਦ ਨੇ, ਉਹ ਸਾਰੇ ਗੱਠਾਂ ਬਣਾ ਰਹੇ, ਚੰਗੇ ਚੰਗੇ ਲਾਣੇ, 40-40, 50-50 ਕਿੱਲੇ।
ਉਹ ਵਿੱਚ ਵਾਹ ਰਹੇ ਨੇ।
ਵਿੱਚ ਵਾਹ ਰਹੇ ਨੇ।
ਹਾਂ।
ਹਾਂਜੀ।
ਠੀਕ ਹੈ ਜੀ, ਤੇ ਬਾਕੀ ਕਿਸਾਨਾਂ ਨੂੰ ਕੀ ਕਹੋਗੇ?
ਇਹੀ ਹੈ ਜੀ, ਚਲੋ ਸਮਾਂ ਜ਼ਰੂਰ ਲੱਗਦਾ, ਪਰ ਆਪਣਾ ਸੰਦ ਸਪੇਟਾ ਲੈ ਕੇ ਵਧੀਆ ਇਹਨੂੰ ਵਿੱਚ ਰਲਾਓ ਤੇ ਆਉਣ ਵਾਲੇ ਸਮੇਂ 'ਚ ਆਲੂ ਦੀ ਪੈਦਾਵਾਰ ਵਧੀਆ ਹੋਊਗੀ ਜੀ।
ਧੰਨਵਾਦ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।